ਅੱਜ samana ਜੁਡੀਸ਼ੀਅਲ ਕੋਰਟ ਵਿਖੇ ਕੌਮੀ lokadalt ਲਗਾਈ ਗਈ, ਜਿਸ ਵਿੱਚ ਝਗੜਿਆਂ ਦੇ ਨਿਪਟਾਰੇ ਲਈ ਕੇਸ ਪੇਸ਼ ਹੋਏ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਕਿਸਾਨ ਦੇ ਆਪਸੀ ਸਮਝੌਤੇ ਕਰਵਾ ਕੇ ਕੇਸ ਫੈਸਲਾ ਕਰਵਾ ਦਿੱਤੇ ਗਏ। ਇਹਨਾਂ ਕੌਮੀ ਲੋਕ ਅਦਾਲਤਾਂ ਵਿੱਚ ਕਰੀਬ ਤਿੰਨ ਹਜ਼ਾਰ ਤਿੰਨ ਸੌ ਬਾਰਾਂ ਕੇਸ ਸੁਣਵਾਈ ਲਈ ਪੇਸ਼ ਹੋਏ, ਜਿਨ੍ਹਾਂ ਵਿੱਚੋਂ ਅੱਠ ਸੌ ਬਿਆਸੀ ਕਿਸਾਨ ਦੇ ਆਪਸੀ ਸਮਝੌਤਿਆਂ ਰਾਹੀਂ ਫੈਸਲੇ ਕਰਵਾ ਦਿੱਤੇ ਗਏ ਅਤੇ ਕਰੀਬ ਚਾਰ ਕਰੋੜ ਇਕਵੰਜਾ ਲੱਖ ਛਿਹੱਤਰ ਹਜ਼ਾਰ ਦੋ ਰੁਪਏ ਦੇ ਐਵਾਰਡ ਪਾਸ ਕੀਤੇ ਗਏ। ਇਸ ਮੌਕੇ lokadalt committee member doctor Mohan Lal Sharma principal, doctor Surinder Johri, professor Vinod Kumar, Shiv Kumar Ghagga ਅਤੇ ਐਡਵੋਕੇਟ ਅਸ਼ੀਨ ਖਾਨ, ਐਡਵੋਕੇਟ ਅਰਮਾਨ ਸਿੰਘ, ਐਡਵੋਕੇਟ ਵਿਕਰਮ ਭਟਨਾਗਰ, ਐਡਵੋਕੇਟ ਨਿਰਲੇਪ ਕੌਰ, ਰੀਡਰ ਜਗਜੀਤ ਸਿੰਘ, ਰੀਡਰ ਸ਼ਤੀਸ਼ ਮਿੱਤਲ ਤੋਂ ਇਲਾਵਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਸ੍ਰ ਕਰਮਜੀਤ ਸਿੰਘ ਰੰਧਾਵਾ, ਹਰਮਨਦੀਪ ਸਿੰਘ ਸਿੱਧੂ ਸੈਕਟਰੀ, ਰਿਸ਼ੀ ਚੋਪੜਾ ਮੀਤ ਪ੍ਰਧਾਨ, ਸੰਦੀਪ ਜਿੰਦਲ ਕੈਸ਼ੀਅਰ, ਗੁਰਜੀਤ ਕੌਰ ਬੱਲ ਕਾਰਜਕਾਰੀ ਮੈਂਬਰ, ਰਾਜਵਿੰਦਰ ਗੋਇਲ ਕਾਰਜਕਾਰੀ ਮੈਂਬਰ, ਸਾਬਕਾ ਪ੍ਰਧਾਨ ਸ੍ਰ ਨਵਦੀਪ ਸਿੰਘ ਢਿਲੋਂ ਐਡਵੋਕੇਟਸ ਅਤੇ ਡੀ ਐਲ ਐਸ ਏ ਤੋਂ ਮੋਨਿਕਾ ਪਹੂਜਾ ਤੋਂ ਇਲਾਵਾ samana ਬਾਰ ਦੇ ਵਕੀਲ ਸਹਿਬਾਨ, ਵੱਖ-ਵੱਖ ਬੈਂਕਾਂ ਦੇ ਕਰਮਚਾਰੀ ਅਤੇ ਕਿਸਾਨ ਦੀ ਸੁਣਵਾਈ ਵਾਲੇ ਲੋਕ ਹਾਜ਼ਰ ਸਨ। ਇਸ ਮੌਕੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸ੍ਰ ਕਰਮਜੀਤ ਸਿੰਘ ਰੰਧਾਵਾ, ਕੈਸ਼ੀਅਰ ਸੰਦੀਪ ਜਿੰਦਲ, ਪ੍ਰੋਫੈਸਰ ਵਿਨੋਦ ਕੁਮਾਰ ਨੇ ਕੌਮੀ ਲੋਕ ਅਦਾਲਤਾਂ ਦੀ ਮਹੱਤਤਾ ਬਾਰੇ ਦੱਸਦਿਆਂ ਉਹਨਾਂ ਕਿਹਾ ਕਿ ਕੌਮੀ ਲੋਕ ਅਦਾਲਤਾਂ ਵਿੱਚ ਦੋਨਾਂ ਧਿਰਾਂ ਨੂੰ ਸਮਝਾ ਕੇ ਕਿਸਾਨ ਵਿੱਚ ਹੁੰਦੇ ਨੁਕਸਾਨ ਤੋਂ ਜਾਣੂ ਕਰਵਾ ਕੇ ਆਪਸੀ ਸਹਿਮਤੀ ਨਾਲ ਸਮਝੌਤੇ ਕਰਵਾਏ ਜਾਂਦੇ ਹਨ ਅਤੇ ਰਿਕਵਰੀ ਕਿਸਾਨ ਵਿੱਚ ਲਗਾਈ ਗਈ ਕੋਰਟ ਫੀਸ ਸਾਇਲ ਨੂੰ ਪੂਰੀ ਵਾਪਸ ਮਿਲ ਜਾਂਦੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਉਹ ਆਪਣੇ ਚੱਲਦੇ ਕਿਸਾਨ ਦੇ ਫੈਸਲੇ ਕੌਮੀ ਲੋਕ ਅਦਾਲਤਾਂ ਰਾਹੀਂ ਕਰਵਾਉਣ, ਤਾਂ ਜੋ ਆਪਸੀ ਪਿਆਰ ਤੇ ਭਾਈਚਾਰਾ ਬਣਿਆ ਰਹੇ ਅਤੇ ਲੋਕ ਕਿਸਾਨ ਰਾਹੀਂ ਹੁੰਦੀ ਪੈਸੇ ਅਤੇ ਸਮੇਂ ਦੀ ਬਰਬਾਦੀ ਤੋਂ ਬਚੇ ਰਹਿਣ। samana ਤੋਂ ਇਕਬਾਲ ਸਿੰਘ ਬੱਲ ਦੇ ਨਾਲ ਮਹੇਸ਼ ਸ਼ੇਰਾ ਦੀ ਰਿਪੋਰਟ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਂ ਜੀ ਡਾਕਟਰ ਵਿਨੋਦ ਮਿੱਤਲ ਹੈ ਜੀ ਤੇ ਮੈਂ ਯੂਨੀਵਰਸਿਟੀ 'ਚ ਅਸਿਸਟੈਂਟ ਪ੍ਰੋਫੈਸਰ ਹਾਂ ਜੀ।
ਅੱਜ ਜੋ ਲੋਕ
ਦਾ ਸਿਸਟਮ ਹੈ ਜੀ, ਇਹ ਪ੍ਰਣਾਲੀ ਸਾਡੀ ਭਾਰਤੀ ਨਿਆਂਇਕ ਪ੍ਰਣਾਲੀ ਦੀ ਬੜੀ ਖੂਬਸੂਰਤੀ ਹੈ ਕਿ ਜਿਹੜਾ ਸਿਸਟਮੈਟਿਕ ਤਰੀਕੇ ਨਾਲ ਲੋਕਾਂ ਨੂੰ ਨਿਆਂ ਦਿੱਤਾ ਜਾਂਦਾ ਡੇਟ ਵਾਈਜ਼, ਉਹ ਤੋਂ ਹਟ ਕੇ ਇੱਕ ਸਾਡੀ ਟ੍ਰੈਡੀਸ਼ਨਲ ਨਿਆਂਇਕ ਪ੍ਰਣਾਲੀ ਹੈ ਜਿਹੜੀ ਭਾਰਤੀ ਸੱਭਿਆਚਾਰ ਤੇ ਸਮਾਜ ਦੇ ਵਿੱਚ ਰਚੀ ਮਿਚੀ ਹੈ, ਉਹ ਹੈ ਕਿ ਸਹਿਮਤੀ ਨਾਲ। ਤੇ ਲੋਕ ਅਦਾਲਤਾਂ ਦੀ ਨੇਚਰ ਇੱਦਾਂ ਦੀ ਬਣਾਈ ਗਈ ਹੈ ਕਿ ਜਿਹੜੀ ਪਬਲਿਕ ਦੇ ਛੋਟੇ ਛੋਟੇ ਝਗੜੇ ਨੇ ਆਪਸੀ, ਉਹਨਾਂ ਨੂੰ ਉਹਨਾਂ ਦੀ ਸਹਿਮਤੀ ਦੇ ਨਾਲ ਹੱਲ ਕਰਨ ਦੀ ਜਿਹੜੀ ਲੋਕ ਅਦਾਲਤਾਂ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਇਸ ਦੇ ਨਾਲ ਇਹ ਫਾਇਦਾ ਹੁੰਦਾ ਕਿ ਸਾਡਾ ਸਮਾਜਿਕ, ਸੱਭਿਆਚਾਰਕ ਤੇ ਭਾਈਚਾਰਕ ਸਾਂਝ ਹੈ ਜਿਹੜੀ ਉਹ ਬਰਕਰਾਰ ਰਹਿੰਦੀ ਹੈ ਤੇ ਲੋਕਾਂ ਨੂੰ ਨਿਆਂ ਬਹੁਤ ਤੇਜ਼ੀ ਨਾਲ ਤੇ ਉਹਨਾਂ ਦੀ ਸੰਤੁਸ਼ਟੀ ਅਨੁਸਾਰ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਅੱਜ ਸਮਾਣੇ ਦੀ ਲੋਕ ਅਦਾਲਤਾਂ ਦੇ ਵਿੱਚ ਇਹ ਕੌਮੀ lokadalt ਦੇ ਤਹਿਤ ਅੱਜ ਅਦਾਲਤਾਂ ਕੰਮ ਕਰ ਰਹੀਆਂ ਨੇ ਤੇ ਉਮੀਦ ਹੈ ਕਿ ਬਹੁਤ ਸਾਰੇ ਝਗੜਿਆਂ ਦਾ ਨਿਪਟਾਰਾ ਜਿਹੜਾ ਉਹ ਪਬਲਿਕ ਦੀ ਸਹਿਮਤੀ ਨਾਲ, ਤੇ ਇਹ ਇੱਕ ਉਸਾਰੂ ਸਮਾਜ ਤੇ ਨਿਆਂਇਕ ਪ੍ਰਣਾਲੀ ਨੂੰ ਕਾਇਮ ਰੱਖਣ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ ਰੰਧਾਵਾ ਸਾਹਿਬ, ਜਿਵੇਂ ਅੱਜ ਤੁ- lokadalt ਲੱਗੀ ਹੈ, ਤੁਸੀਂ ਉਹਦੇ ਵਿਸ਼ੇ ਤੇ ਕੀ ਕਹਿਣਾ ਚਾਹੋਗੇ?
ਅ, ਅੱਜ ਮਾਨਯੋਗ punjab ਐਂਡ ਹਰਿਆਣਾ highcort ਦੀਆਂ ਹਦਾਇਤਾਂ ਤਹਿਤ ਸਾਰੇ punjab ਅਤੇ ਹਰਿਆਣਾ ਦੇ ਵਿੱਚ ਜਿਹੜੀਆਂ ਨੇ lokadalt ਲਾਈਆਂ ਜਾ ਰਹੀਆਂ ਨੇ। ਇਸੇ ਤਹਿਤ samana ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਚਾਰ ਬੈਂਚ ਜਿਹੜੇ ਨੇ ਉਹ ਲੱਗੇ ਹੋਏ ਨੇ ਚਾਰੋਂ ਜੱਜ ਸਾਹਿਬਾਨ ਦੇ। ਉਹਨਾਂ ਦੇ ਵਿੱਚ ਸੈਂਕੜੇ ਕੇਸਾਂ ਦਾ ਉਹ ਸਮਝੌਤੇ ਤਹਿਤ ਫੈਸਲਾ ਕਰਵਾਇਆ ਜਾ ਰਿਹਾ, ਜਿਹਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਇਹ ਹੋ ਰਿਹਾ ਵੀ ਲੋਕਾਂ ਦਾ ਟਾਈਮ, ਪੈਸਾ ਅਤੇ ਖੱਜਲ ਖੁਆਰੀ ਤੋਂ ਬਚਤ ਹੋ ਰਹੀ ਹੈ ਅਤੇ ਲੋਕਾਂ ਨੂੰ ਜ ਨੇੜੇ ਅਤੇ ਕੁਇੱਕ ਜਿਹੜਾ ਇਨਸਾਫ ਉਹ ਮਿਲ ਰਿਹਾ।
ਤੇ ਬਾਕੀ ਹੋਰ ਦੇਸ਼ ਕਿੱਥੇ ਕਿੱਥੇ ਅਦਾਲਤਾਂ ਲੱਗੀਆਂ ਜੀ?
lokadalt ਦਾ ਕਨਸੈਪਟ ਜਿਹੜਾ ਉਹ ਆਲ ਓਵਰ ਇੰਡੀਆ ਦੇ ਵਿੱਚ ਹੀ ਹੈ। suprimcort, ਮਾਨਯੋਗ suprimcort ਦੇ ਤਹਿਤ ਦੀ ਤਹਿਤ ਲੋਕਾਂ ਨੂੰ ਜਸਟਿਸ ਦੇਣ ਵਾਸਤੇ ਇਹ ਜਿਹੜਾ lokadalt ਦਾ ਕਨਸੈਪਟ ਹੈ ਉਹ ਚਲਾਇਆ ਗਿਆ ਸੀ। ਉਹਦੇ ਤਹਿਤ ਹੁਣ ਹਰ punjab ਦੇ ਵਿੱਚ, ਇਸੇ ਤਰ੍ਹਾਂ ਸਾਰੇ ਇੰਡੀਆ ਦੇ ਵਿੱਚ ਹਰ ਸਟੇਟ ਦੇ ਵਿੱਚ ਜਿਹੜੀ ਆ ਉਹ lokadalt ਲੱਗਦੀ ਹੈ।
ਜਿਵੇਂ ਦੇਖਿਆ ਜਾਂਦਾ ਕਈ ਕੇਸ ਬੜੇ ਲੰਬੇ ਲੰਬੇ ਸਾਲਾਂ ਤੱਕ ਚੱਲਦੇ ਰਹਿੰਦੇ ਨੇ, ਤੁਸੀਂ ਉਹਦੇ ਵਿਸ਼ੇ ਤੇ ਕੀ ਕਹਿਣਾ ਚਾਹੋਗੇ?
ਹਾਂ, ਜਿੱਥੋਂ ਤੱਕ ਸੰਬੰਧ ਹੈ ਵੀ ਲੋਕਾਂ ਦਾ, ਜਿਹੜੇ ਲੋਕ ਜ਼ਿਆਦਾ ਲਿਟੀਗੇਸ਼ਨ ਦੇ ਵਿੱਚ ਪੈ ਜਾਂਦੇ ਨੇ, ਆਪਣਾ ਸਮਾਂ ਲੰਮਾ ਲੰਘ ਜਾਂਦਾ ਹੈ, ਕਿਉਂਕਿ ਸਾਡੇ ਸਿਸਟਮ ਦੇ ਵਿੱਚ ਬਹੁਤ ਜ਼ਿਆਦਾ, ਜੁਡੀਸ਼ੀਅਲ ਦੇ ਵਿੱਚ ਬਹੁਤ ਜ਼ਿਆਦਾ ਕੇਸ ਜਿਹੜੇ ਨੇ ਉਹ ਪੈਂਡਿੰਗ ਪਏ ਨੇ ਕੋਰਟਸ ਦੇ ਵਿੱਚ, ਅਤੇ ਕਿਉਂਕਿ ਨੰਬਰ ਆਫ ਕੇਸਿਸ ਬਹੁਤ ਜ਼ਿਆਦਾ ਹੈ, ਨੰਬਰ ਆਫ ਜੱਜਸ ਬਹੁਤ ਘੱਟ ਨੇ, ਅਤੇ ਇਸ ਕਰਕੇ ਜਿਹੜਾ lokadalt ਦੇ ਤਹਿਤ ਛੇਤੀ ਬੰਦੇ ਨੂੰ ਇਨਸਾਫ ਮਿਲਦਾ ਹੈ ਅਤੇ ਲੋਕਾਂ ਦੇ ਮਨ ਦਾ, ਸਭ ਤੋਂ ਵੱਡੀ ਗੱਲ ਹੈ, ਦੋਨਾਂ ਧਿਰਾਂ ਦੇ ਮਨ ਦਾ ਦੁੱਖ ਦੂਰ ਹੋ ਜਾਂਦਾ lokadalt ਦੇ ਤਹਿਤ, ਕਿਸੇ ਨੂੰ ਇੱਕ ਦੂਜੇ ਦੇ ਪ੍ਰਤੀ ਕੋਈ ਗਿਲਾ ਨਹੀਂ ਰਹਿੰਦਾ।
ਹਾਂਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਐਡਵੋਕੇਟ ਐਡਵੋਕੇਟ ਸੰਦੀਪ ਜਿੰਦਲ ਹੈ ਜੀ। ਮੈਂ ਜੁਡੀਸ਼ੀਅਲ ਕੋਰਟ samana ਵਿਖੇ ਹੀ ਪ੍ਰੈਕਟਿਸ ਕਰਦਾ।
ਠੀਕ ਹੈ ਜੀ।
ਹਾਂਜੀ।
ਤੇ ਜਿਸ ਤਰ੍ਹਾਂ ਅੱਜ lokadalt ਲੱਗੀ ਹੈ, ਤੁਸੀਂ ਉਹਦੇ ਵਿਸ਼ੇ ਤੇ ਕੀ ਕਹਿਣਾ ਚਾਹੋਗੇ ਜੀ?
ਸਰ, ਜਿਹੜੀ lokadalt ਹੈ, ਇਹ ਗਰੀਬ ਲੋਕਾਂ ਤੇ ਆਮ ਜਨਤਾ ਲਈ ਬਹੁਤ ਹੀ ਫਾਇਦੇਮੰਦ ਚੀਜ਼ ਹੈ। ਇਹਦੇ ਮੁਤਾਬਿਕ।